ਮੁਕੱਦਮਾ ਜਿਹੜਾ 57 ਨੰਬਰ FIR ਦਰਜ ਹੋਈ, ਉਹਦੀ ਮੁਕੱਦਮਾ ਦੀ ਤਫਤੀਸ਼ ਦੇ ਵਿੱਚ ਜਿਹੜੇ ਹੁਣ ਤੱਕ ਅਸੀਂ 9 ਜਿਹੜੇ ਅਕਿਊਜ਼ਡ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। During the course of investigation ਇਹ ਸਾਡੇ ਕੋਲ ਐਵੀਡੈਂਸ ਆਈ ਸੀ ਕਿ ਜਿਹੜਾ ਸੁਖਚਰਨ ਸਿੰਘ ਨਾਂ ਦਾ ਇੱਕ ਆਰਮੀ ਪਰਸੋਨਲ ਹੈਗਾ, ਜਿਹੜਾ 3rd ਸਿੱਖ ਲਾਈਟ ਇਨਫੈਂਟਰੀ ਦਾ ਜਵਾਨ ਸੀ, ਤਾਂ ਇਸ ਨੇ ਹਾਰਦਿਕ ਕੰਬੋਜ, ਜਿਹੜਾ ਰੋਜਰ ਸੰਧੂ ਵਾਲੇ ਕੇਸ ਦੇ ਵਿੱਚ ਮੇਨ ਜਿਹੜਾ ਯੂਟਿਊਬਰ ਦੇ ਘਰ ਦੇ ਉੱਪਰ ਗ੍ਰਨੇਡ ਅਟੈਕ ਹੁੰਦਾ, ਉਹਦੇ ਵਿੱਚ ਜਿਹੜਾ ਹਾਰਦਿਕ ਕੰਬੋਜ ਸੀ, ਉਸ ਨੂੰ ਇਹਨੇ ਗ੍ਰਨੇਡ ਕਿਸ ਤਰੀਕੇ ਨਾਲ ਆਪਰੇਟ ਹੁੰਦਾ, ਇੰਸਟਾਗ੍ਰਾਮ ਦੇ ਉੱਪਰ ਇਸ ਨੇ ਜਿਹੜੀ ਹੈ ਉਹਨੂੰ ਵੀਡੀਓ ਕਾਲ ਕਰਕੇ ਇਹਦੀ ਜਾਣਕਾਰੀ ਜਿਹੜੀ ਹੈ ਟ੍ਰੇਨਿੰਗ ਦਿੱਤੀ। ਤਾਂ ਇਸ ਮੁਕੱਦਮਾ ਦੇ ਵਿੱਚ ਨੋਮੀਨੇਟ ਕਰਨ ਤੋਂ ਬਾਅਦ ਇੱਥੇ ਜਿਹੜੇ ਅੱਗੇ ਅਸੀਂ ਸਾਰੀ ਐਵੀਡੈਂਸ, ਪੁਖਤਾ ਜਿਹੜੀ ਐਵੀਡੈਂਸ ਹੈ ਕਿਸੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤੀ, ਜਿਸ ਦੇ ਜ਼ਰੀਏ ਜਿਹੜਾ ਹੈਗਾ ਮਾਨਯੋਗ ਕੋਰਟ ਨੇ ਤੇ ਵਾਰੰਟ ਆਫ ਅਰੈਸਟ ਜਿਹੜੇ ਨੇ ਜਾਰੀ ਕੀਤੇ ਸੀ। ਅਸੀਂ ਇਹਨੂੰ 14 ਤਰੀਕ ਨੂੰ ਜਿਹੜਾ ਹੈਗਾ ਜੰਮੂ ਕਸ਼ਮੀਰ ਤੋਂ ਜਿਹੜੀ ਇਹਦੀ ਬਟਾਲੀਅਨ ਹੈਗੀ ਸੀ, ਉੱਥੋਂ ਜਾ ਕੇ ਇਹਦਾ ਜਿਹੜਾ ਇਹਦੇ ਸੀਨੀਅਰ ਅਫੀਸਰਸ ਨੂੰ ਇਨਫੋਰਮ ਕਰਕੇ, ਜਿਨ੍ਹਾਂ ਨੇ ਇਹਦੀ ਜਿਹੜੀ ਹੈਂਡਓਵਰ ਕਰਨਾ ਅਲਾਉ ਕੀਤਾ ਤੇ ਜਿਹੜਾ ਹੈਗਾ ਇਹਨੂੰ ਡਿਊ ਜਿਹੜਾ ਪ੍ਰੋਸੀਜਰ ਦੇ ਤਹਿਤ ਜਿਹੜੀ ਹੈਗੀ ਇਹਦੀ ਅਰੈਸਟ ਪਾਈ ਗਈ। ਇਨਵੈਸਟੀਗੇਸ਼ਨ ਦੇ ਵਿੱਚ ਇਹ ਪਾਇਆ ਗਿਆ ਕਿ YouTube ਦੇ ਉੱਪਰ ਜਿਹੜੀ ਜਾਂ ਜਿਹੜੇ Instagram ਦੇ ਉੱਪਰ ਜਿਹੜੇ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਇਹ ਇਹਨਾਂ ਦੇ ਸੰਪਰਕ ਦੇ ਵਿੱਚ ਆਇਆ ਸੀ। ਉਸ ਤੋਂ ਬਾਅਦ ਇਹਦੀ ਜਿਹੜੀ ਉਹਨਾਂ ਨਾਲ ਜਿਹੜੇ ਅਕਿਊਜ਼ਡ ਹੈਗੇ ਸੀ, ਉਹਨਾਂ ਨਾਲ ਚੈਟ ਹੋਣੀ ਸ਼ੁਰੂ ਹੋ ਗਈ। ਇਸ ਮੁਕੱਦਮਾ ਦੇ ਵਿੱਚ ਹੁਣ ਤੱਕ 18 ਮੁਕੱਦਮੇ ਜਿਹੜੇ ਦੋਸ਼ੀ ਹੈਗੇ ਨੇ, 9 ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਅਸੀਂ ਉਹਨਾਂ ਦੇ ਵਰਕ ਕਰ ਰਹੇ ਹਾਂ। Thank you.